ਬਹੁਤ ਵੱਡੀ ਖਬਰ ਆ। ਪਹਿਲਾਂ ਤਾਂ ਐ ਤੇ ਫੇਰ ਐ। ਇਹ ਕੌਣ ਕਰਦਾ ਸੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਇਸ ਗੱਲ ਦਾ ਪੂਰੀ ਤਰ੍ਹਾਂ ਯਾਨੀ ਨਿਰਪੱਖ ਜਵਾਬ ਦੇ ਦਿੱਤਾ। ਦੋ ਕਿੱਸੇ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਮੁੜ ਤੋਂ ਫੇਰ ਇੱਕ ਵੱਡੀ ਕਾਰਵਾਈ Bikram Singh Majithia ਦੇ ਉੱਤੇ, ਯਾਨੀ ਪੰਜਾਬ ਦੀ ਪੁਲਿਸ ਨੂੰ, ਵਿਜੀਲੈਂਸ ਬਿਊਰੋ ਨੂੰ, ਵੱਡੇ ਵੱਡੇ ਅਫਸਰਾਂ ਨੂੰ ਕਿਵੇਂ ਧਮਕਾ ਰਹੇ ਸੀ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੀਐਮ ਪੰਜਾਬ ਭਗਵੰਤ ਮਾਨ ਦਾ Bikram Singh Majithia ਦੇ ਖਿਲਾਫ ਬੜਾ ਹੀ ਵੱਡਾ ਐਕਸ਼ਨ ਤੇ Bikram Singh Majithia ਜਿਹੜਾ ਮੁੱਛਾਂ ਨੂੰ ਤਾਅ ਦਿੰਦਾ ਸੀ, ਅੱਜ ਉਹ ਹੱਥ ਜੋੜ ਕੇ ਮਾਫੀਆਂ ਮੰਗਦਾ ਹੈ ਤੇ ਸੀਐਮ ਪੰਜਾਬ ਨੇ ਜੇਲ੍ਹ ਦੇ ਵਿੱਚ Bikram Singh Majithia ਦੀ ਚੀਕਾਂ ਕਢਾਈਆਂ ਨੇ। ਪੰਜਾਬ ਦੇ ਲੋਕਾਂ ਦਾ ਕਹਿਣਾ ਹੈ Bikram Singh Majithia ਪੰਜਾਬ ਦਾ ਦੁਸ਼ਮਣ ਹੈ, ਪੰਜਾਬ ਦਾ ਮੁਜਰਮ ਹੈ ਤੇ bikram majithia ਕਦੀ ਜੇਲ੍ਹੋਂ ਬਾਹਰ ਨਹੀਂ ਆਉਣਾ ਚਾਹੀਦਾ ਤੇ ਜੇਲ੍ਹ ਦੇ ਵਿੱਚ ਇਹਦੇ ਉੱਤੇ ਜ਼ੁਲਮ ਕਰੋ, ਇਹਨੂੰ ਮਾਰੋ ਕੁੱਟੋ ਤੇ ਇਹਨੂੰ ਪਤਾ ਚੱਲੇ ਕਿਵੇਂ ਪੰਜਾਬ ਦੇ ਲੋਕਾਂ ਦੇ ਇਹਨਾਂ ਨੇ ਫਿਊਚਰ ਤਬਾਹ ਕੀਤਾ ਹੈ। ਇਹ ਕੀ ਮਾਮਲਾ ਹੈ, bikram majithia ਕਿਉਂ ਮਾਫੀਆਂ ਮੰਗਦਾ ਹੈ, ਮੁੱਛਾਂ ਵੱਟਣ ਤੋਂ ਲੈ ਕੇ ਮਾਫੀਆਂ ਤੱਕ ਦਾ ਸਫ਼ਰ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ। ਪਹਿਲਾਂ ਤਾਂ ਐ ਤੇ ਫੇਰ ਐ। ਇਹ ਕੌਣ ਕਰਦਾ ਸੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਇਸ ਗੱਲ ਦਾ ਪੂਰੀ ਤਰ੍ਹਾਂ ਯਾਨੀ ਨਿਰਪੱਖ ਜਵਾਬ ਦੇ ਦਿੱਤਾ। ਦੋ ਕਿੱਸੇ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਮੁੜ ਤੋਂ ਫੇਰ ਇੱਕ ਵੱਡੀ ਕਾਰਵਾਈ Bikram Singh Majithia ਦੇ ਉੱਤੇ, ਯਾਨੀ ਪੰਜਾਬ ਦੀ ਪੁਲਿਸ ਨੂੰ, ਵਿਜੀਲੈਂਸ ਬਿਊਰੋ ਨੂੰ, ਵੱਡੇ ਵੱਡੇ ਅਫਸਰਾਂ ਨੂੰ ਕਿਵੇਂ ਧਮਕਾ ਰਹੇ ਸੀ ਤੇ ਬੜਾ ਹੀ ਮਜ਼ੇਦਾਰ ਕਿੱਸਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਕਿਉਂਕਿ Bikram Singh Majithia, ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕੁਝ ਕਹਿ ਰਹੇ ਸੀ ਔਰ ਅੱਗੋਂ ਪੰਜਾਬ ਦਾ ਮੁੱਖ ਮੰਤਰੀ ਕੀ ਜਵਾਬ ਦਿੰਦਾ। ਪਹਿਲਾਂ ਤੁਹਾਨੂੰ ਇੱਕ ਬੜਾ ਹੀ ਅੱਜ ਮਜ਼ੇਦਾਰ ਕਿੱਸਾ ਸੁਣਾਉਣ ਜਾ ਰਹੇ ਹਾਂ। ਭਾਵੇਂ ਪੰਜਾਬ ਦੇ ਲੋਕਾਂ ਨੇ ਉਹ ਵੀਡੀਓ ਸੁਣੀ ਹੋਵੇ ਕਿ ਮੁੱਖ ਮੰਤਰੀ ਨੇ ਇਹਦਾ ਜਵਾਬ ਕੀ ਦਿੱਤਾ ਸੀ, ਪਰ ਅੱਜ ਜਿਹੜੇ ਦੋ ਕਿੱਸੇ ਤੁਹਾਡੇ ਸਾਹਮਣੇ ਧਰਾਂਗੇ ਨਾ, ਬੜੇ ਹੀ ਅਨੋਖੇ ਤੇ ਬੜੇ ਹੀ ਅਹਿਮ ਨੇ, ਕਿਉਂਕਿ ਪੰਜਾਬ ਦੇ ਲੋਕ Bikram Singh Majithia ਦੀ ਹਰ ਇੱਕ ਖਬਰ ਨੂੰ ਸੁਣਨਾ ਚਾਹੁੰਦੇ ਨੇ, ਪਰ ਅਸੀਂ ਵੀ ਤੁਹਾਡੇ ਸਾਹਮਣੇ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਕਿਉਂਕਿ Bikram Singh Majithia ਨੂੰ ਫੇਰ ਤੋਂ ਛੁਡਵਾਉਣ ਦੀ ਇੱਕ ਵੱਡੀ ਤਿਆਰੀ ਦੇ ਵਿੱਚ ਜਿੰਨੇ ਵੀ Bikram Singh Majithia ਦੇ ਵਕੀਲ ਨੇ ਜਾਂ ਅਕਾਲੀ ਦਲ ਬਾਦਲ, ਬਹੁਤ ਸਾਰੇ ਕਹਿੰਦੇ ਜੀ ਕਰੋੜਾਂ ਦੀ ਫੀਸ ਦੇ ਕੇ ਸ਼ੰਕਰ ਹੇਗੜੇ ਵਰਗੇ ਬੰਗਲੌਰ ਤੋਂ ਬੁਲਾਏ ਗਏ ਵਕੀਲ, ਉਹ ਵੀ ਇਸ ਕੇਸ ਦੇ ਵਿੱਚ ਸ਼ਾਮਲ ਨੇ, ਤਾਂ ਕਿ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਜਲਦ ਕਢਵਾਇਆ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਫੇਰ ਤੋਂ ਉਹੀ ਲੱਛਣ ਕਰਨੇ ਆ ਜਿਹੜੇ ਪਹਿਲਾਂ ਕਰਦਾ ਸੀ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਦਾ ਜਵਾਬ ਦਿੱਤਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਬੜੀ ਹੀ ਮਜ਼ੇਦਾਰ ਵੀਡੀਓ ਹੈ ਜਿਹੜੀ ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ Bikram Singh Majithia ਨੇ ਮੁੱਛਾਂ ਚੜਾਉਂਦੇ ਹੋਇਆਂ ਇਹੀ ਗੱਲ ਕਹੀ ਸੀ, ਕਹਿੰਦਾ ਮੈਂ ਭਗਵੰਤ ਮਾਨ ਦੀਆਂ ਚੀਕਾਂ ਕਢਾ ਦੂੰਗਾ। ਪਰ ਹੁਣ ਚੀਕਾਂ ਕਿਹਦੀਆਂ ਨਿਕਲ ਰਹੀਆਂ ਨੇ, ਮਾਮਲਾ ਕੀ ਹੋ ਗਿਆ, ਉਹ ਅੱਗੇ ਦੱਸਾਂਗੇ। ਪਹਿਲਾਂ ਮੁੱਖ ਮੰਤਰੀ ਤੋਂ ਹੀ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਵੀਡੀਓ, ਕਿਉਂਕਿ ਪੰਜਾਬ ਦੇ ਅੰਦਰ ਤਾਂ ਇਹੀ ਕਿਹਾ ਜਾ ਰਿਹਾ, ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਮਾਮਲੇ ਦੇ ਵਿੱਚ Bikram Singh Majithia ਦੇ ਉੱਤੇ ਕੇਸ ਪਿਆ, ਪਰ ਇੱਥੇ ਮਾਮਲਾ ਉਲਟਾ, ਯਾਨੀ Bikram Singh Majithia ਦੇ ਉੱਤੇ ਕੇਸ ਚਿੱਟੇ ਦਾ ਹੀ ਹੈ। ਇਹ ਕਿਵੇਂ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਿਹਾ, ਆਹ ਸੁਣ ਲਓ ਜਰਾ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰਦਾ। ਵਾਹਿਗੁਰੂ ਪਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ। ਮਿਲ ਗਿਆ ਠੀਕ ਸਮਾਨ? ਹਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਇਸ ਗੱਲ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਨੇ ਉਸੇ ਦਿਨ ਦੇ ਦਿੱਤਾ ਸੀ। ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹਰਸਿਮਰਤ ਕੌਰ ਬਾਦਲ ਨੂੰ ਕੀ ਕਹਿ ਰਿਹਾ, ਇਹ ਵੀ ਸੁਣ ਲਓ। ਕਿਉਂ? ਕਿਉਂਕਿ ਉਹਨੇ ਸਫਾਈ ਦਿੱਤੀ ਸੀ ਕਿ Bikram Singh Majithia ਚਿੱਟੇ ਦਾ ਤਸਕਰ ਵੀ ਨਹੀਂ ਹੈ, ਉਹਨੂੰ ਨਜਾਇਜ਼ ਬੰਦ ਕੀਤਾ ਗਿਆ। ਪਰ ਇੱਥੇ ਪੰਜਾਬ ਦੇ ਵਿੱਚ ਵੀ ਇਹੀ ਗੱਲ ਚਰਚਾ ਦੇ ਵਿੱਚ ਹੈ, ਕਹਿੰਦੇ ਜੀ Bikram Singh Majithia ਦੇ ਉੱਤੇ ਯਾਨੀ ਆਮਦਨ ਤੋਂ ਵੱਧ ਜ਼ਿਆਦਾ ਕਮਾਈ ਦਾ ਹੋਣਾ, ਇਸ ਮਾਮਲੇ ਦੇ ਵਿੱਚ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਤਾਂ ਕੁਝ ਹੋਰ ਹੀ ਕਹਿ ਰਿਹਾ, ਇਹ ਵੀ ਸੁਣ ਲਓ, ਕਿਉਂਕਿ ਬੜੀ ਮਜ਼ੇਦਾਰ ਗੱਲ ਹੈ, ਤੁਹਾਨੂੰ ਵੀ ਹੈਰਾਨੀ ਹੋਣੀ ਹੈ ਕਿ ਮਾਮਲਾ ਕਿਵੇਂ ਉਲਟ ਗਿਆ। ਸੁਣੋ।
ਉਹ ਹਰਸਿਮਰਤ ਕੌਰ, ਉਹ ਬੀਬਾ ਜੀ, ਉਹ ਵੀ ਫਿਰਦੀ ਹੈ ਇੱਥੇ ਪਿੰਡਾਂ 'ਚ, ਪੰਜਾਬੀ ਆਉਂਦੀ ਨਹੀਂ ਉਹਨੂੰ ਵੀ, ਪੰਜਾਬੀ ਤਾਂ ਖੈਰ ਦੋਨੇ ਜੀਆਂ ਨੂੰ ਨਹੀਂ ਆਉਂਦੀ। ਉਹ ਕਹਿੰਦੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਪੰਜਾਬ 'ਚ, ਉਦੋਂ ਚਿੱਟੇ ਦਾ ਕੋਈ ਨਾਂ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ। ਹੋਰ ਇੱਕ ਨਸ਼ੇੜੀ ਜਾਂਦਾ ਦੂਜੇ ਕੋਲੇ, ਕਹਿੰਦਾ ਬਾਈ ਮਜੀਠੀਆ ਹੈਗਾ ਥੋੜਾ ਜਿਹਾ? ਉਹ ਕਹਿੰਦਾ ਨਾ ਬਾਈ, ਮੇਰੇ ਕੋਲ ਤਾਂ ਦੋ ਗ੍ਰਾਮ ਆਪਣੇ ਜੋਗਾ ਹੀ ਹੈ, ਕਿਤੇ ਹੋਰ ਪ੍ਰਬੰਧ ਕਰ ਲੈ। ਲੈ ਮਜੀਠੀਆ ਕਹਿੰਦੇ ਸੀ ਚਿੱਟੇ ਨੂੰ, ਮਜੀਠੀਆ ਪੁੜੀ, ਮਜੀਠੀਆ ਟੀਕਾ। ਉਹ ਵੀ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਦੱਸੋ ਇਹਨਾਂ ਦਾ ਕੀ ਕਰੀਏ?
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਸੀ।
ਕਹਿੰਦਾ ਜੀ Bikram Singh Majithia ਦਾ ਨਾਮ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਚਿੱਟਾ, ਇਹ ਪੰਜਾਬ ਦੇ ਲੋਕ ਯਾਨੀ ਉਹ ਲੋਕ ਜਿਹੜੇ ਚਿੱਟੇ ਦਾ ਕੰਮ ਕਰਦੇ ਆ ਜਾਂ ਵਪਾਰ ਕਰਦੇ ਆ ਜਾਂ ਪੀਂਦੇ ਆ। ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਦੁਆਰਾ ਬਹੁਤ ਜ਼ਿਆਦਾ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ। Bikram Singh Majithia ਦੀ ਭੈਣ ਹਰਸਿਮਰਤ ਕੌਰ ਬਾਦਲ ਨੇ ਕਈ ਵਾਰ ਇਹ ਸਪਸ਼ਟ ਕਰ ਦਿੱਤਾ ਕਿ ਸਾਡੇ ਰਾਜ ਦੇ ਅੰਦਰ ਵੀ ਚਿੱਟਾ ਵਿਕਦਾ ਸੀ, ਕਿਉਂਕਿ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਨਾ, ਕਹਿੰਦੀ ਚਿੱਟਾ ਪੰਜਾਬ ਦੇ ਅੰਦਰ ਜਿੰਨਾ ਅੱਜ ਹੈ ਸਾਡੇ ਰਾਜ ਦੇ ਵਿੱਚ ਓਨਾ ਨਹੀਂ ਹੈ, ਯਾਨੀ ਹੈ ਜ਼ਰੂਰ ਸੀ ਕਹਿੰਦੀ, ਪਰ ਇੰਨੇ ਡਰੋਨ ਨਹੀਂ ਆਉਂਦੇ ਸੀ। ਇਹਦਾ ਮਤਲਬ ਅਕਾਲੀ ਦਲ ਖੁਦ ਵਿਕਵਾਉਂਦਾ ਸੀ, ਕਿਉਂਕਿ ਪਾਕਿਸਤਾਨ ਦੇ ਬਾਰਡਰਾਂ ਤੋਂ ਜਦੋਂ ਚਿੱਟਾ ਟੱਪਦਾ ਨਾ, ਉੱਥੇ ਸਾਡੇ ਹੀ ਪ੍ਰਸ਼ਾਸਨ ਦੀ ਚੱਪੇ ਚੱਪੇ ਤੇ ਪੈਨੀ ਨਜ਼ਰ ਹੁੰਦੀ ਹੈ। ਤਾਂ ਹੁਕਮ ਕਿਹਦੇ ਜਾਰੀ ਹੁੰਦੇ ਸਰਕਾਰਾਂ ਦੇ ਵਿੱਚ? ਜਿਹੜੀ ਮੌਜੂਦਾ ਸਰਕਾਰ ਹੋਵੇ। ਹੁਣ ਚਿੱਟੇ ਦੇ ਮਾਮਲੇ ਕਿਉਂ ਨਹੀਂ ਸਾਹਮਣੇ ਆ ਰਹੇ ਜੀ? ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੇਹੱਦ ਜ਼ਿਆਦਾ ਪੰਜਾਬ ਦੇ ਅੰਦਰ ਰੋਕ ਲਾਈ ਹੈ, ਇਹ ਗੱਲ ਮੰਨਣੀ ਪੈਣੀ ਹੈ। ਕਿਉਂਕਿ ਪਹਿਲਾਂ ਇੱਕ ਪਿੰਡ ਦੇ ਵਿੱਚੋਂ ਤਿੰਨ ਤਿੰਨ ਲਾਸ਼ਾਂ ਹਰ ਰੋਜ਼ ਦੀਆਂ ਉੱਠਦੀਆਂ ਸੀ। ਇਹ ਚਿੱਟੇ ਦੇ ਰਿਕਾਰਡ ਨੇ। ਅੱਜ ਦੀ ਘੜੀ ਦੇ ਵਿੱਚ ਚਿੱਟੇ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਰੋਕ ਲੱਗੀ ਹੈ। ਜੇਕਰ ਕੋਈ ਇਸ ਗੱਲ ਨੂੰ ਨਕਾਰਦਾ ਤਾਂ ਦੇਖੋ, ਇਹ ਪੰਜਾਬ ਦੇ ਅੰਦਰ ਵੈਸੇ ਹੀ ਤੁਹਾਨੂੰ ਪਤਾ ਹੈ, ਪਹਿਲਾਂ ਘਰ ਘਰ ਦੇ ਵਿੱਚ ਔਰ ਦੁਕਾਨਾਂ ਦੇ ਵਿੱਚ ਆਮ ਯਾਨੀ ਚਿੱਟਾ ਵਿਕਦਾ ਸੀ, ਔਰ ਹੁਣ ਮੁੱਖ ਮੰਤਰੀ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਰੋਕ ਲਾ ਦਿੱਤੀ ਹੈ। ਐਸੇ ਕਰਕੇ ਤਾਂ ਪੰਜਾਬ ਦੀ ਸਰਕਾਰ ਫੇਰ ਤੋਂ ਮਜ਼ਬੂਤ ਹੋ ਰਹੀ ਹੈ। ਅਕਾਲੀ ਦਲ ਨੂੰ ਸਿਰਫ ਇਸੇ ਚਿੱਟੇ ਕਰਕੇ ਨਕਾਰਿਆ ਗਿਆ, ਕਿਉਂਕਿ ਇਹ ਚਲਾਇਆ ਕਿਹਨੇ ਸੀ? Bikram Singh Majithia ਨੇ ਇੱਕ ਐਸੀ ਚੈਨ ਬਣਾ ਦਿੱਤੀ ਸੀ ਪੰਜਾਬ ਦੇ ਅੰਦਰ ਜਿਹੜੀ ਟੁੱਟਣ ਦਾ ਨਾਮ ਨਹੀਂ ਲੈਂਦੀ ਸੀ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਅੰਦਰ Bikram Singh Majithia ਦੇ ਉੱਤੇ ਬਹੁਤ ਵੱਡਾ ਇੱਕ ਜਿਹੜਾ ਕਿ ਐਕਸ਼ਨ ਕਰ ਦਿੱਤਾ, ਤਾਂ ਉਦੋਂ ਦਾ ਹੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗ ਗਿਆ। ਐਸੇ ਕਰਕੇ ਤਾਂ ਮੁੱਖ ਮੰਤਰੀ ਨੂੰ ਰੋਂਦੇ ਨੇ। ਕੋਈ ਕਹਿੰਦਾ ਜੀ ਮੁੱਖ ਮੰਤਰੀ ਤਾਂ ਮਾੜਾ, ਇਹ ਟਰਾਲੀ ਚੋਰ ਸਰਕਾਰ ਹੈ। ਕੁਝ ਪੱਤਰਕਾਰ ਛੱਡ ਰੱਖੇ ਨੇ ਜਿਹੜੇ ਹਰ ਵੇਲੇ ਬਾਦਲਾਂ ਦੀ ਪ੍ਰਸ਼ੰਸਾ ਕਰਦੇ ਨੇ। ਤਾਂ ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਪੱਟੀ ਮੇਸ ਹੋ ਚੁੱਕੀ ਹੈ, ਉੱਭਰ ਕੇ ਹੁਣ ਨਹੀਂ ਆ ਸਕਦਾ। ਉਹ ਕਹਿੰਦੇ ਸੀ ਨਾ, ਸੁਖਬੀਰ ਬਾਦਲ ਨੇ ਕਿਹਾ ਸੀ, ਕਹਿੰਦਾ ਅਕਾਲੀ ਦਲ ਦੇ ਤਾਂ ਬਾਹਲਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦੱਬੋਗੇ ਉਨਾ ਹੀ ਕਹਿੰਦਾ ਉਛਲ ਕੇ ਆਉਣਗੇ, ਤੁਹਾਡੀ ਛਾਤੀ 'ਚ ਵੱਜਣਗੇ। ਪਰ ਮੈਨੂੰ ਲੱਗਦਾ ਵੀ ਉਹ ਸਪਰਿੰਗ ਕੰਮ ਕਰਨੋਂ ਹਟ ਗਿਆ। ਕਿਹੜੇ ਸਪਰਿੰਗ? ਜਿਹੜੇ ਸਪਰਿੰਗ ਸੀ ਨਾ, ਉਹ ਪੰਜਾਬ ਦੇ ਲੋਕਾਂ ਨੇ ਤੋੜ ਮਰੋੜਤੇ ਆ ਤੇ ਤਾਲੇ ਲਾ ਦਿੱਤੇ ਆ। ਵਾਕਈ ਪੰਜਾਬ ਦੇ ਅੰਦਰ ਸਰਕਾਰ ਨਹੀਂ ਬਣਦੀ। ਹੁਣ ਤਾਂ ਸੁਖਬੀਰ ਸਿੰਘ ਬਾਦਲ ਦਾ, bikram majithia ਦਾ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦਾ ਪੰਜਾਬ ਦੇ ਲੋਕਾਂ ਨੇ ਮਜ਼ਾਕ ਬਣਾ ਦਿੱਤਾ। ਇਸੇ ਕਰਕੇ ਤਾਂ ਮਜ਼ਾਕੀਆ ਵੀਡੀਓ ਜਿਹੜੀਆਂ ਹੁੰਦੀਆਂ ਨੇ, ਉਹ ਇਹਨਾਂ ਦੇ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ।
ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Bikram Singh Majithia ਜੇਲ੍ਹ ਦੇ ਵਿੱਚ ਚੀਕਾਂ ਮਾਰਦਾ ਹੈ। ਇੱਕ ਵੇਲਾ ਸੀ ਕਿ bikram majithia ਮੁੱਛਾਂ ਨੂੰ ਉਤਾਰ ਦਿੰਦਾ ਸੀ ਤੇ ਸੀਐਮ ਪੰਜਾਬ ਨੂੰ ਧਮਕੀਆਂ ਦਿੰਦਾ ਸੀ ਕਿ ਭਗਵੰਤ ਮਾਨਾ, ਮੈਂ ਤੇਰੀਆਂ ਚੀਕਾਂ ਕਢਾਵਾਂਗਾ, ਲੇਕਿਨ ਅੱਜ bikram majithia Nabha ਦੀ ਜੇਲ੍ਹ 'ਚ ਚੀਕਾਂ ਮਾਰਦਾ ਹੈ। ਬਾਰ-ਬਾਰ ਆਪਣੀ ਜ਼ਮਾਨਤ ਦੀ ਅਰਜ਼ੀਆਂ ਲੈ ਕੇ ਜਾਂਦਾ ਹਾਈ ਕੋਰਟ, ਲੇਕਿਨ ਹਾਈ ਕੋਰਟ ਦੇ ਵਿੱਚੋਂ ਰਿਜੈਕਟ ਕਰ ਦਿੱਤੀ ਜਾਂਦੀ ਹੈ ਉਹਦੀ ਜ਼ਮਾਨਤ ਤੇ ਕਿਸੇ ਵੀ ਸੂਰਤ ਬੇਲ ਨਹੀਂ ਮਿਲੇਗੀ bikram majithia ਨੂੰ, ਕਿਉਂਕਿ ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ ਹੱਥ ਪਾਇਆ bikram majithia ਨੂੰ। ਤੇ ਹੁਣ ਸੋਸ਼ਲ ਮੀਡੀਆ ਤੇ ਇਸ ਪਰਿਵਾਰ ਦਾ ਮਜ਼ਾਕ ਕੀਤਾ ਜਾਂਦਾ ਹੈ ਕਿ ਇਹਨਾਂ ਦੇ ਦੌਰ 'ਚ ਚਿੱਟਾ ਜਿਹੜਾ ਸੀ ਉਹਦਾ ਨਾਂ ਨਹੀਂ ਸੀ, ਇਹਨਾਂ ਦੇ ਦੌਰ 'ਚ bikram majithia ਨੂੰ ਚਿੱਟੇ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਤੇ ਜਦੋਂ ਕਿਸੇ ਨੇ ਚਿੱਟਾ ਲੈਣਾ ਹੁੰਦਾ ਸੀ ਤੇ ਉਹ ਦੂਸਰੇ ਬੰਦੇ ਨੂੰ ਕਹਿੰਦਾ ਸੀ, ਮੈਨੂੰ ਥੋੜ੍ਹਾ ਜਿਹਾ bikram majithia ਦੇ ਦੇ। ਤੇ ਇਹ ਹਾਲ ਹੋ ਗਿਆ ਅਕਾਲੀ ਦਲ ਦਾ। Bikram Singh Majithia ਨੇ ਅਕਾਲੀ ਦਲ ਨੂੰ ਬਰਬਾਦ ਕਰ ਛੱਡਿਆ। ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਇਹਨਾਂ ਦੀ ਸਰਕਾਰ ਕਦੀ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਲੋਕਾਂ ਨੇ ਲੱਖਾਂ ਮਾਵਾਂ ਦੇ ਘਰ ਜਿਹੜੇ ਨੇ ਉਜਾੜੇ ਨੇ। ਸੀਐਮ ਪੰਜਾਬ ਨੇ ਬੜਾ ਹੀ ਵੱਡਾ ਐਕਸ਼ਨ ਕੀਤਾ ਹੈ, bikram majithia ਨੂੰ ਜੇਲ੍ਹ ਚੋਂ ਬਾਹਰ ਨਹੀਂ ਆਉਣ ਦੇ ਰਹੇ ਤੇ ਪੰਜਾਬ ਦੇ ਵਿੱਚ ਚਿੱਟੇ ਦੇ ਉੱਤੇ ਬੜੇ ਵੱਡੇ ਲੈਵਲ ਤੇ ਰੋਕਥਾਮ ਲਾਈ ਹੈ। ਪੰਜਾਬ ਦੇ ਲੋਕਾਂ ਦਾ ਕਹਿਣਾ ਹੈ bikram majithia, Sukhbir Badal, ਇਹਨਾਂ ਦੇ ਪਰਿਵਾਰ ਨੂੰ ਜੇਲ੍ਹਾਂ ਦੇ ਵਿੱਚ ਸੜਨਾ ਚਾਹੀਦਾ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਚਿੱਟੇ ਦੇ ਨਾਲ ਤਬਾਹ ਕੀਤਾ, ਕਰਪਸ਼ਨ ਕੀਤੀ ਹੈ, ਲੋਕਾਂ ਨੂੰ ਅਗਵਾ ਕਰਾਇਆ, ਲੋਕਾਂ ਤੇ ਜ਼ੁਲਮ ਕੀਤਾ ਤੇ ਪੰਜਾਬ ਨੂੰ ਪੰਜੀ ਸਾਲ ਤਬਾਹ ਕੀਤਾ। ਸੋਨੇ ਦੀ ਚਿੜੀਆ ਜਿਹੜਾ ਪੰਜਾਬ ਸੀ, ਉਹਦੀਆਂ ਇਹਨਾਂ ਨੇ ਬੁਨਿਆਦਾਂ ਹਿਲਾ ਕੇ ਰੱਖ ਛੱਡੀਆਂ ਨੇ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।